ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਗੱਲ ਕਰਦੇ ਹਾਂ BARKAT ਵੀਡੀਓ ਬਾਰੇ। ਪ੍ਰੀਤ ਦੀ ਮੰਮੀ ਨੇ ਮੰਗੀ ਆਪਣੀ ਗਲਤੀਆਂ ਦੀ ਮੁਆਫੀ ਤੇ ਕੀਤਾ ਪਛਤਾਵਾ। ਆਓ ਆਪਾਂ ਇਸ ਬਾਰੇ ਗੱਲ ਕਰਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਆਜੋ ਆਪਾਂ ਗੱਲ ਕਰਦੇ ਹਾਂ। ਪ੍ਰੀਤ ਦੀ ਮੰਮੀ ਸਾਰਿਆਂ ਨੂੰ ਇਕੱਠੇ ਕਰਕੇ ਆਪਣੇ ਪਰਿਵਾਰ ਪਰਿਵਾਰ ਨੂੰ ਤੇ ਕਹਿੰਦੀ ਆ ਕਿ ਮੈਂ ਬਹੁਤ ਵੱਡੀਆਂ ਵੱਡੀਆਂ ਗਲਤੀਆਂ ਕੀਤੀਆਂ ਤੇ ਮੈਨੂੰ ਇਸ ਗਲਤੀਆਂ ਦੀ ਹੁਣ ਮੈਂ ਮੈਨੂੰ ਬਹੁਤ ਪਛਤਾਵਾ ਆ ਤੇ ਇਸ ਕਰਕੇ ਮੈਂ ਆਪਣੀ ਗਲਤੀ ਮੰਨਦੀ ਹਾਂ ਤੇ ਉਹ ਹੁਣ ਮੈਂ ਘਰ ਦੀ ਮੁਖਤਿਆਰੀ ਆਪ ਨਹੀਂ ਰੱਖਣੀ ਤੇ ਮੈਂ ਘਰ ਦੀ ਮੁਖਤਿਆਰੀ ਕ ਕੰਵਲ ਦੇ ਡੈਡੀ ਨੂੰ ਦੇ ਦੇਣੀ ਆ। ਤੇ ਆ ਸਾਰੇ ਜਾਣੇ ਸੁਣ ਕੇ ਹੈਰਾਨ ਹੋ ਜਾਂਦੇ ਆ ਕਿ ਮੰਮੀ ਆਹ ਕੀ ਬੋਲ ਰਹੀ ਆ। ਮੰਮੀ ਕਹਿੰਦੀ ਆ ਕਿ ਮੇਰੇ ਕਰਕੇ ਪ੍ਰੀਤ ਦਾ ਘਰ ਵੀ ਬਰਬਾਦ ਹੋ ਚੱਲਿਆ ਸੀਗਾ ਤੇ ਹੋਰ ਵੀ ਮੈਂ ਬਹੁਤ ਗਲਤੀਆਂ ਕੀਤੀਆਂ ਜਿਸ ਕੇ ਕਾਰਨ ਜਿਸ ਦਾ ਮੈਨੂੰ ਹੁਣ ਬਹੁਤ ਪਛਤਾਵਾ ਹੋ ਰਿਹਾ। ਤੇ ਫਿਰ ਕੰਵਲ ਮੰਮੀ ਨੂੰ ਸਮਝਾਉਂਦਾ ਕਿ ਮੰਮੀ ਕੋਈ ਗੱਲ ਨਹੀਂ, ਇੰਨਾ ਕੁ ਤਾਂ ਹਰ ਕਿਸੇ ਦੇ ਘਰ ਚੱਲਦਾ ਹੀ ਰਹਿੰਦਾ ਆ। ਅਸੀਂ ਵੀ ਤੁਹਾਨੂੰ ਬਹੁਤ ਮੰਦਾ ਚੰਗਾ ਬੋਲਿਆ, ਅਸੀਂ ਵੀ ਤੁਹਾਡੇ ਕੋਲੋਂ ਮਾਫੀ ਮੰਗਦੇ ਹਾਂ, ਗੁੱਸੇ ਦੇ ਵੀ ਅਸੀਂ ਵੀ ਤੁਹਾਨੂੰ ਬਹੁਤ ਕੁਛ ਬੋਲਿਆ। ਤੇ ਫਿਰ ਫਿਰ ਕੰਵਲ ਦਾ ਡੈਡੀ ਵੀ ਸਮਝਾਉਂਦਾ ਕਿ ਚੱਲ ਕੋਈ ਗੱਲ ਨਹੀਂ, ਉਹ ਮਾੜਾ ਸਮਾਂ ਸੀ ਨਿਕਲ ਗਿਆ, ਹੁਣ ਆਪਾਂ ਅੱਗੇ ਦੀ ਸੋਚਦੇ ਹਾਂ। ਫਿਰ ਸਾਰੇ ਜਾਣੇ ਮੰਮੀ ਨੂੰ ਫੋਰਸ ਕਰਦੇ ਆ ਕਿ ਮੰਮੀ ਕਿ ਘਰ ਦੀ ਮੁਖਤਿਆਰੀ ਤੁਸੀਂ ਆਪਣੇ ਕੋਲ ਹੀ ਰੱਖੋ, ਸਾਡੇ ਕੋਲ ਚੰਗਾ ਨਹੀਂ ਲੱਗਦਾ। ਫਿਰ ਕੰਵਲ ਹੱਥ ਜੋੜ ਕੇ ਕਹਿੰਦਾ ਆ ਕਿ ਮੰਮੀ ਮੈਂ ਵੀ ਤੁਹਾਨੂੰ ਬਹੁਤ ਗੁੱਸੇ ਦੇ ਵਿੱਚ ਗਲਤ ਬੋਲਿਆ, ਜਿਸ ਦਾ ਮੈਨੂੰ ਵੀ ਬਹੁਤ ਪਛਤਾਵਾ ਆ ਤੇ ਤੁਸੀਂ ਵੀ ਮੈਨੂੰ ਮਾਫ ਕਰ ਦਿਓ। ਤੇ ਉਸ ਤੋਂ ਬਾਅਦ ਸੰਦੀਪ ਵੀ ਮੰਮੀ ਨੂੰ ਕਹਿੰਦੀ ਆ ਕਿ ਮੈਂ ਵੀ ਤੁਹਾਨੂੰ ਬਹੁਤ ਕੁਛ ਬੋਲੀ ਆ ਤੇ ਮੈਨੂੰ ਵੀ ਹੁਣ ਆਪਣੀਆਂ ਗਲਤੀਆਂ 'ਤੇ ਬਹੁਤ ਪਛਤਾਵਾ ਆ ਤੇ ਮੇਰੇ ਕੋਲ ਵੀ ਕੁਛ ਵੱਧ ਘੱਟ ਬੋਲਿਆ ਗਿਆ ਤਾਂ ਮੈਨੂੰ ਵੀ ਮਾਫ ਕਰ ਦਿਓ। ਸਾਰੇ ਜਾਣੇ ਇੱਕ ਦੂਜੇ ਤੋਂ ਆਪਣੀਆਂ ਗਲਤੀਆਂ ਦੀਆਂ ਮੁਆਫੀਆਂ ਮੰਗਦੇ ਆ ਤੇ ਸਾਰੇ ਜਾਣੇ ਇੱਕ ਹੋ ਜਾਂਦੇ ਆ। ਉਸ ਤੋਂ ਬਾਅਦ ਡੈਡੀ ਵੀ ਕਹਿੰਦਾ ਚੱਲ ਕੋਈ ਗੱਲ ਨਹੀਂ, ਘਰ ਦੀ ਮੁਖਤਿਆਰੀ ਤਾਂ ਤੂੰ ਆਪਣੇ ਕੋਲ ਹੀ ਰੱਖ, ਆਪਾਂ ਸਾਰੇ ਜਾਣੇ ਇਕੱਠੇ ਹੁੰਦੇ ਹਾਂ ਅਤੇ ਘਰ ਕੁਛ ਆਪਾਂ ਘਰੇ ਫੰਕਸ਼ਨ ਕਰਦੇ ਹਾਂ, ਜਿਸ ਕਰਕੇ ਸਾਰਿਆਂ ਦਾ ਮਨ ਠੀਕ ਹੋ ਜਾਊਗਾ। ਉਸ ਤੋਂ ਬਾਅਦ ਸਾਰੇ ਇਸ ਗੱਲ ਲਈ ਰਾਜੀ ਹੋ ਜਾਂਦੇ ਆ ਅਤੇ ਇੱਕ ਦੂਜੇ ਨੂੰ ਫੋਨ ਕਰਨ ਲੱਗ ਜਾਂਦੇ ਆ ਰਿਸ਼ਤੇਦਾਰਾਂ ਨੂੰ ਕਿ ਆਪਾਂ ਸਾਰੇ ਜਾਣੇ ਰਿਸ਼ਤੇਦਾਰ ਘਰੇ ਇਕੱਠੇ ਹੋ ਕੇ ਕੁਛ ਥੋੜ੍ਹਾ ਬਹੁਤ ਖਾ ਥੋੜ੍ਹੀ ਬਹੁਤ ਆਪਾਂ ਘਰੇ ਪਾਰਟੀ ਕਰਦੇ ਹਾਂ, ਸਾਰਿਆਂ ਦਾ ਮਨ ਠੀਕ ਹੋ ਜਾਊਗਾ। ਤੇ ਮੰਮੀ ਕਹਿੰਦੀ ਮੈਂ ਪ੍ਰੀਤ ਕੋਲ ਵੀ ਮਾਫੀ ਮੰਗਣੀ ਆ, ਉਹਦੇ ਉਹਨੇ ਵੀ ਉਹਦੇ ਕਰਕੇ ਉਹਦਾ ਵੀ ਵਿਚਾਰੀ ਦਾ ਮੇਰੇ ਕਰਕੇ ਘਰ ਖਰਾਬ ਹੋਇਆ ਸੀਗਾ, ਉਹਨੇ ਵੀ ਮੇਰੇ ਕਰਕੇ ਪ੍ਰੀਤ ਨੂੰ ਵੀ ਬਹੁਤ ਕੁਝ ਸਹਿਣਾ ਪਿਆ ਤੇ ਜਿਸ ਦੇ ਕਾਰਨ ਭੂਆ ਫੁੱਫੜ ਨੂੰ ਵੀ ਉਹਦਿਆਂ ਨੂੰ ਵੀ ਮੇਰੇ ਕਰਕੇ ਬਹੁਤ ਵੱਡਾ ਸਦਮਾ ਲੱਗਿਆ।
ਫਿਰ ਕੇਵਲ ਕਹਿੰਦਾ, ਚਲੋ ਛੱਡੋ, ਜੋ ਹੋਣਾ ਸੀ ਸੋ ਹੋ ਗਿਆ, ਆਪਾਂ ਅੱਗੇ ਦੀ ਸੋਚਦੇ ਹਾਂ। ਆਪਾਂ ਭੂਆ ਫੁੱਫੜ ਨੂੰ ਫੋਨ ਕਰਕੇ ਘਰੇ ਬੁਲਾਉਂਦੇ ਹਾਂ ਅਤੇ ਨਾਲੇ ਵਿੱਕੀ ਅਤੇ ਪ੍ਰੀਤ ਉਹਨਾਂ ਨੂੰ ਵੀ ਫੋਨ ਕਰਕੇ ਘਰੇ ਬੁਲਾਉਂਦੇ ਹਾਂ। ਅੱਗੇ ਕੀ ਹੋਇਆ ਸੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਧੰਨਵਾਦ।